Was KPS Gill fond of women? ਕੀ ਉਹਨਾਂ ਨੇ ਰੇਪ ਕੀਤੇ ਹੋਏ ਨੇ?
ਨਹੀਂ, ਇਹ ਤਾਂ ਪਤਾ ਨਹੀਂ। ਅਸੀਂ ਉਹਦੇ ਖਿਲਾਫ ਇੱਕ ਜਿਹੜਾ ਉਹਨੇ ਰੂਪਨ ਦਿਓਲ ਬਜਾਜ ਨੂੰ ਉਹਨੇ ਬਾਟਮ ਪਿੰਚਿੰਗ ਕੀਤੀ ਸੀ, we got him convicted. I was also part of that team. So ਉਹ ਤਾਂ ਅਯਾਸ਼ ਆਦਮੀ ਸੀਗਾ, ਸ਼ਰਾਬ ਦਾ ਸ਼ੌਕੀਨ ਸੀ ਤੇ ਔਰਤਾਂ ਦਾ ਸ਼ੌਕੀਨ ਸੀ, ਕੌਣ ਨਹੀਂ ਜਾਣਦਾ? ਇਹ ਤਾਂ ਗੱਲਾਂ ਸਾਰੇ ਜਿਹੜੇ ਜਿਹੜੇ ਪੀਆਰ ਵਿੱਚ ਕੰਮ ਕਰਦੇ ਸੀਗੇ, ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਹੁੰਦੀਆਂ ਸੀਗੀਆਂ, ਉਹ ਜਿਹੜਾ ਜੱਸੀ ਹੈਗਾ ਗੀਤ ਗਾਣ ਵਾਲਾ, ਉਹ ਆਪਣੀ ਇੰਟਰਵਿਊ ਵਿੱਚ ਦੱਸ ਚੁੱਕਾ ਵੀ ਕਿਵੇਂ ਉਹ ਬਿਹੇਵ ਕਰਦਾ ਸੀ ਤੇ ਕੀ ਕਰਦਾ ਸੀ। ਇਹਦੀ ਡਿਊਟੀ ਬਸ ਇਹੀ ਸੀਗੀ ਵੀ ਫਲਾਣੀ ਜਗ੍ਹਾ ਐਨਕਾਊਂਟਰ ਹੋ ਗਿਆ ਜੀ, ਪਹੁੰਚ ਜਾਓ ਜੀ, ਸ਼ਾਮੀ KPS Gill ਆ ਜਾਣਗੇ।
ਕਿਉਂਕਿ ਜੱਟ ਸੀ, ਕੌਮ ਦਾ ਇਹ ਚਿਹਰਾ ਬਣਾਉਣਾ।
may be a good cop. ਇੱਕ ਜੱਟ ਸਿੱਖ ਨੂੰ ਦਿਖਾਣਾ ਜ਼ਰੂਰੀ ਸੀਗਾ।
ਹਾਂ, ਤਾਂ ਕਿ ਕੌਮ ਨੂੰ ਗੁੰਮਰਾਹ ਕੀਤਾ ਜਾ ਸਕੇ।
ਤਾਂ ਕਿ ਕੌਮ ਇਹ ਨਾ ਸਮਝੇ ਵੀ ਬ੍ਰਾਹਮਣ ਸਾਡੇ ਤੇ ਤਸ਼ੱਦਦ ਕਰ ਰਿਹਾ ਤੇ ਇੱਕ ਜੱਟ ਸਾਡੇ ਤੇ ਕਰ ਰਿਹਾ।